ਫੋਨ ਬਣ
ਪਹੁੰਚ ਗਏ ਬਾਬਾ ਜੀ, ਪਹੁੰਚ ਗਏ, ਪਹੁੰਚ ਗਏ ਬਾਬਾ ਜੀ,
ਪਹੁੰਚ ਗਏ ਜੀ, ਪਹੁੰਚ ਗਏ।
ਨਾਲ ਆਪਣੀ ਬਣਾਈ ਫਿਰ।
ਲਓ ਜੀ ਬੋਲਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਥੋੜਾ ਜਿਹਾ ਰਾਤ ਖੜ ਗਏ ਸੀਗੇ, ਥੋੜਾ ਲੇਟ ਹੋ ਗਏ ਤਿੰਨ ਚਾਰ ਘੰਟੇ। ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਅਸੀਂ ਬਾਬਾ ਨਿਧਾਨ ਸਿੰਘ ਦੇ ਲੰਗਰ ਹਾਲ ਉੱਥੇ ਟਰੈਕਟਰ ਪਾਰਕ ਕਰਾਂਗੇ। ਬਸ ਉਹ ਤੋਂ ਬਾਅਦ ਇਸ਼ਨਾਨ ਪਾਣੀ ਕਰਕੇ ਦੇਖਦੇ ਹਾਂ, ਸਮਾਂ ਆਇਆ ਤਾਂ ਮੱਥਾ ਟੇਕਾਂਗੇ ਮਹਾਰਾਜ। ਰਸ਼ ਬਹੁਤ ਜ਼ਿਆਦਾ ਆ ਵੀਰ ਜੀ, ਨਵਾਂ ਸਾਲ ਕਰਕੇ ਥੋੜਾ ਸੰਗਤ ਐਡਵਾਂਸ ਆ ਰਹੀ ਆ। ਇਹ ਹੁਣ ਰਸ਼ ਐਵੇਂ ਰਹੂਗਾ ਜੀ ਪਹਿਲੇ ਮਹੀਨੇ ਤੱਕ। ਸੰਗਤ ਦੀ ਪੂਰੀ ਆਮਦ ਆ, ਇਹਨਾਂ ਦੇ ਸਰਾਮਾ ਫੁੱਲ ਆ ਸਾਰੀਆਂ। ਆ ਦੇਖੋ ਕਿੰਨਾ ਸਾਰਾ ਮਹਾਰਾਜ ਲੰਗਰ ਕਿੰਨਾ ਰੌਣਕ ਲੱਗੀ ਹੋਈ ਆ। ਆ ਦੇਖ ਲਾ।
ਚੱਲ ਚੱਲ ਚੱਲ। ਹੈਂ, ਆ ਜ਼ਿਆਦਾ ਦੇ ਮਕਾਨ ਜਾਣੇ।
ਰਸ ਬਾਲਾ ਕਮਰੇ ਦਾ ਖਾਣਾ ਜਾਂ ਜਾਂ ਸਾਨੇ ਰਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ, ਚੜ੍ਹਦੀ।
ਹਾਂਜੀ।
ਵਧੀਆ ਵਧੀਆ ਵਧੀਆ
ਉਹ ਜੀ।
ਚਲੋ ਸਿਰੇ ਲੈ ਜਾਓ ਸਾਰੇ ਟਰੈਕਟਰ ਟਰਾਲੀਆਂ।
ਸਿਰੇ ਸਿਰੇ ਪਹੁੰਚਦੇ ਆ। ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ।
ਆ ਰਾਘਵੇ ਵਾਲੀ ਸੰਗਤ ਖੜੀ ਆ ਆਪਣੀ, ਐਚ ਟੂ ਵਾਲੇ।
ਇਹ ਰਾਘਵੇ ਦੇ ਮੁੰਡੇ ਸੀ ਬਾਈ, ਸਾਨੂੰ ਰਾਘਵੇ ਦੇ ਸਾਡੇ ਨਾਲ ਦੇ ਪਿੰਡ ਦੇ ਇਹ।
ਐਚ ਟੂ ਵਾਲੇ, ਐਚ ਟੂ ਵਾਲੇ।
ਐਚ ਟੂ ਵਾਲੇ ਬਾਈ, ਜਿਹੜੇ ਹਮਰ ਵਾਲੇ ਆ। ਹਾਂ, ਇਹਨਾਂ ਨੇ ਚੌਂਤੀ ਹਜ਼ਾਰ ਦਾ ਤੇਲ ਖਵਾਤਾ ਬਾਈ ਆਉਂਦਾ ਆ ਨੇ। ਸਾਡੇ ਨੇ ਖਾਧਾ ਅਠਾਈ ਹਜ਼ਾਰ ਦਾ।
ਬਾਕੀ ਤੈਨੂੰ ਮਿਲਦੇ ਆ, ਗੱਲਬਾਤ ਕਰਦੇ ਆ ਕੋਈ ਇੱਧਰ ਪਰੇ ਕਰ ਲਾ।
ਬਾਬਾ ਜੀ ਪਰੇ ਹੋ ਜਾ।
ਸੰਗਤ ਬਹੁਤ ਆਈ ਹੋਈ ਆ, ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਆ।
ਬੜਾ ਰੋਸ਼ਾ
ਪਰਲੇ ਪਾਸੇ ਕਹਿੰਦੀ ਹੈਗੀਆਂ ਟਰਾਲੀਆਂ ਉਹਨਾਂ ਦੀਆਂ
ਕਿੱਥੇ?
ਪਰਲੇ ਪਾਸੇ,
ਤੂੰ ਦੱਸ ਕਿੱਥੇ ਲਾਉਣੀ, ਦੱਸ ਹੀ ਦੱਸ।
ਜਿੱਥੇ ਮਰਜ਼ੀ ਦੇਖ ਲਓ। ਕਿੱਥੇ ਲਾਉਣੇ ਕਰਮੇ?
ਉਹ ਅਗਰ ਉੱਧਰ ਖੜੀ
ਓਏ ਪਰੇ ਲਾਈਆਂ ਕਹਿੰਦੇ ਸਾਡੀਆਂ ਟਰਾਲੀਆਂ।
ਉਹ ਕੋਈ ਨੀ, ਲਵਾ ਲਾਂਗੇ ਆਪਾਂ, ਇੱਥੇ ਲਵਾਂਗੇ।
ਫਿਰ ਹੁਣੀ ਲੈ ਚਲੇ ਜਾਂਦਾ, ਪੁੱਛ ਲਾ ਉਹਨਾਂ ਨੂੰ ਵੀ।
ਆਹੋ,
ਆ ਮਾਮਾ ਜ਼ਿਆਦਾ ਪੁੱਛ ਲਾ।
ਨਹੀਂ ਲਵਾ ਲਵਾਂਗੇ ਨਾ। ਓਏ ਹਾਂ
ਉਹਨਾਂ ਨੂੰ ਦੋ ਮਿੰਟ ਰੁਕ। ਠੀਕ ਹੈ, ਮਾਮਾ ਪੁੱਛ ਲਾ ਉਹਨਾਂ ਨੂੰ।
ਇੱਧਰ ਨਹੀਂ ਹੈਗੀ, ਉਹਦੇ ਗਾਂਹ ਵਾ ਨਾ, ਗਾਂਹ ਖੜੀਆਂ, ਕਿਤੇ ਖੜੀਆਂ ਨੇ ਗਾਂਹ। ਹਾਂਜੀ, ਆ ਪਹੁੰਚ ਚੁੱਕੇ ਆ।
ਉਹ ਸਵੇਰੇ ਮਿਲਦੇ ਆ।
ਚੱਲ ਆਉਣ ਦੇ ਓਏ, ਲੰਘ ਗਿਆ ਜੀ।
ਆ ਖੜਾ ਬੋਲਣਾ ਦਾ ਆ ਘੋੜੀ ਪਰੇ ਕਰਦਾ ਦੁਕਾਨ।
ਉੱਪਰ ਐਲਸੀਡੀ ਤੇ
ਆ ਗੱਦਾ ਬਹੁਤ ਮੋਟਾ। ਟੈਂਕੀ ਇੱਥੇ ਗੱਡੀ ਲਾਈ ਆ ਪਾਣੀ ਵਾਲੀ ਓਏ। ਆ ਕਮਾਨੇ ਦਾ ਬਾਈ ਕਮਾਨੇ ਆ। ਆ ਤੇ ਕੱਟਾ ਬਣਾ ਟਰੈਕਟਰ ਦੇ ਬੈਠਣ ਵਾਲਾ ਓਏ। ਉਹ ਇਹ ਕਹਿੰਦਾ ਦੁਕਾਨ ਆ।
ਬੰਦਾ ਜਿੰਨੀ ਨੀਂਦ ਆਈ ਜਾਵੇ ਕਿਸੇ ਕੁਛ ਨਹੀਂ ਹੁੰਦਾ।
ਨੀਂਦ ਆ ਕੇ ਆਰਾਮ ਨਾਲ ਸੌ ਜਾਵੇ।
ਹਾਂ, ਆਰਾਮ ਨਾਲ ਅੱਖ ਲੱਗਦੀ ਆ ਬੰਦੇ ਦੀ।
ਇਹਦਾ ਫੇਰ ਆਂਦਾ ਜੇ ਇਹਨੂੰ ਕਾਲ ਕਰਾ ਲਾ।
ਇਹ ਦਾ ਵੀ ਬਹੁਤ
ਕੀਤਾ ਬਾਈ ਜੀ ਇਸ ਦਾ ਵੀ। ਦੂਜੇ ਟੈਂਕੀ ਵੀ ਲਾਈ ਜਾਂਦੇ।